ਸਤਿਗੁਰ ਸ਼੍ਰੀ ਬਾਵਾ ਲਾਲ ਦਿਆਲ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਜਾਈ ਗਈ ਸ਼ੋਭਾ ਯਾਤਰਾ ਫਤਿਹਗੜ੍ਹ ਚੂੜੀਆਂ ਤੋਂ ਤੜਕਸਾਰ ਰਵਾਨਾ ਹੋ ਕੇ ਸ਼੍ਰੀ ਧਿਆਨਪੁਰ ਧਾਮ ਵਿਖੇ ਸਮਾਪਤ ਹੋਈ। ਸ਼ੋਭਾ ਯਾਤਰਾ ਦਾ ਕੀਤਾ ਗਿਆ ਸਵਾਗਤ। ਸਤਿਗੁਰ ਸ਼੍ਰੀ ਬਾਵਾ ਲਾਲ ਦਿਆਲ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਫਤਿਹਗੜ੍ਹ ਚੂੜੀਆਂ ਤੋਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਬਾਵਾ ਲਾਲ ਦਿਆਲ ਜੀ ਮਹਾਰਾਜ ਅਸੀਸ ਕਿਰਪਾ ਨਾਲ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਾਨ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਦੇ ਅਸ਼ੀਰਵਾਦ ਨਾਲ ਉਹਨਾਂ ਦੇ ਸ਼ਿਸ਼ ਗੋਪਾਲ ਦਾਸ ਜੀ ਤੇ ਮੁੱਖ ਸੇਵਾਦਾਰ ਬਾਊ ਜਗਦੀਸ਼ ਰਾਜ ਜੀ ਦੀ ਅਗਵਾਈ ਹੇਠ ਸ਼੍ਰੀ ਬਾਬਾ ਲਾਲ ਦਿਆਲ ਸੇਵਕ ਸਭਾ ਤੇ ਲਾਲ ਦਵਾਰ ਮੰਦਰ ਮਾਤਾ ਸ਼ੀਤਲਾ ਫਤਿਹਗੜ੍ਹ ਚੂੜੀਆਂ ਵੱਲੋਂ ਅਠਾਈਵੀਂ ਪੈਦਲ ਯਾਤਰਾ ਸਜਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਾਮਲ ਹੋਏ। ਇਸ ਮੌਕੇ ਥਾਂ-ਥਾਂ ਤੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ। ਸਭ ਤੋਂ ਪਹਿਲਾਂ ਅਕਾਲੀ ਦਲ ਦੇ ਹਲਕਾ ਇੰਚਾਰਜ ਲਖਬੀਰ ਸਿੰਘ ਲੋਧੀ ਨੰਗਲ ਦੇ ਗ੍ਰਹਿ ਵਿਖੇ ਪਹੁੰਚਣ ਤੇ ਵੀ ਸ਼ੋਭਾ ਯਾਤਰਾ ਦਾ ਉਹਨਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਬੇਟੇ ਅਤੇ ਸਾਬਕਾ ਚੇਅਰਮੈਨ ਰਵੀ ਨੰਦਰ ਸਿੰਘ ਨਿੱਕੂ ਬਾਜਵਾ ਵੱਲੋਂ ਆਪਣੇ ਸਾਥੀਆਂ ਨਾਲ ਮੁਰੀਦਕੇ ਵਿਖੇ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਗੁਰਬਿੰਦਰ ਸਿੰਘ ਜੋਲੀ ਅਤੇ ਤੀਰਥਪਾਲ ਸਿੰਘ ਬੱਬੂ ਟਰਾਲੀਆਂ ਵਾਲਾ ਵੱਲੋਂ ਵੀ ਸ਼ੋਭਾ ਯਾਤਰਾ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਸ਼ੋਭਾ ਯਾਤਰਾ ਲਈ ਥਾਂ-ਥਾਂ ਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਧਿਆਨਪੁਰ ਧਾਮ ਪਹੁੰਚਣ ਤੇ ਵੀ ਸ਼ੋਭਾ ਯਾਤਰਾ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਅਤੇ ਨਾਲ ਗਈਆਂ ਸੰਗਤਾਂ ਵੱਲੋਂ ਸ੍ਰੀ ਧਿਆਨਪੁਰ ਧਾਮ ਦਰਸ਼ਨ ਕਰਦਿਆਂ ਸੰਗਤਾਂ ਵੱਲੋਂ ਅਸ਼ੀਰਵਾਦ ਲਿਆ ਗਿਆ।
ਅੱਜ ਹਰ ਸਾਲ ਦੀ ਤਰ੍ਹਾਂ ਫਤਿਹਗੜ੍ਹ ਚੂੜੀਆਂ ਤੋਂ ਬਾਬਾ ਲਾਲ ਸੇਵਕ ਸਭਾ ਪ੍ਰਬੰਧਕ ਕਮੇਟੀ, ਜੋ ਹਰ ਸਾਲ ਬਾਬਾ ਲਾਲ ਜੀ ਦੇ ਦਰਬਾਰ ਤੱਕ ਫਤਿਹਗੜ੍ਹ ਚੂੜੀਆਂ ਤੋਂ ਪੈਦਲ ਸ਼ੋਭਾ ਯਾਤਰਾ ਲੈ ਕੇ ਆਉਂਦੇ ਨੇ, ਔਰ ਹਰ ਸਾਲ ਹੀ ਬਹੁਤ ਬਾਬਾ ਲਾਲ ਜੀ ਦੀ, ਗੁਰੂ ਨਾਨਕ ਸਾਹਿਬ ਦੀ ਪਾਤਸ਼ਾਹ ਆ ਪਾਤਸ਼ਾਹ ਦੀ ਬਖਸ਼ਿਸ਼ ਆ ਕਿ ਉਹ ਦਾਸ ਦੇ ਗ੍ਰਹਿ ਵਿਖੇ ਵੀ ਇਹ ਸੰਗਤ ਦੀ ਚਰਨ ਧੂੜ ਜਿਹੜੀ ਆ ਉਹ ਦਿੰਦੇ ਨੇ। ਅਸੀਂ ਬੜੇ ਵੱਡੇ ਭਾਗਾਂ ਵਾਲੇ ਆ, ਸਾਰੇ ਨਗਰ ਵਾਲੇ, ਸਾਰੇ ਪਿੰਡ ਵਾਲੇ ਔਰ ਦਾਸ ਦਾ ਪਰਿਵਾਰ ਹੈ, ਜਿਨ੍ਹਾਂ ਨੂੰ ਇਸ ਸਮੇਂ ਉਹਨਾਂ ਦੇ ਨਾਲ ਦੋ ਮਿੰਟ, ਚਾਰ ਮਿੰਟ ਭਜਨ ਬੰਦਗੀ ਸੁਣਨ ਦਾ ਮੌਕਾ ਮਿਲਦਾ ਆ। ਅਸੀਂ ਸਾਰਿਆਂ ਲਈ ਇਹ ਅਰਦਾਸ ਕਰਦੇ ਆ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਗੁਰੂ ਨਾਨਕ ਸਾਹਿਬ ਪਾਸ ਕਿ ਸਾਰਿਆਂ ਨੂੰ ਸੁੱਖ, ਸ਼ਾਂਤੀ ਔਰ ਤੰਦਰੁਸਤੀਆਂ ਬਖਸ਼ੇ, ਸੁੱਖ ਸ਼ਾਂਤੀ ਰਵੇ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਕਾਰੋਬਾਰਾਂ 'ਚ ਵਾਧੇ ਪੈਣ। ਇਸੇ ਤਰ੍ਹਾਂ ਹੀ ਹਰ ਸਾਲ ਇਹ ਬਾਬਾ ਜੀ ਦੀ ਧਾਰਮਿਕ ਯਾਤਰਾ ਜਿਹੜੀ ਆ, ਉਹ ਇਹ ਸੇਵਕ ਸਭਾ ਲੈ ਕੇ ਆਉਂਦੇ ਰਹਿਣ, ਸਾਨੂੰ ਸੇਵਾ ਦਾ ਮੌਕਾ ਦਿੰਦੇ ਰਹਿਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਈ ਸੰਗਤ ਦਾ ਬਹੁਤ ਧੰਨਵਾਦ ਕਰਦਾ।
ਅੱਜ ਅਮ, ਪਿਛਲੇ ਕਈ ਸਾਲਾਂ ਤੋਂ ਜਿਹੜੀ ਚੱਲਦੀ ਆ ਰਹੀ ਯਾਤਰਾ ਬਾਬਾ ਲਾਲ ਜੀ ਦੇ ਜਨਮ ਦਿਨ ਦੀ, ਉਹਦੀ ਹਰ ਵਾਰ ਹਰ ਸਾਲ ਵਾਂਗ ਅਸੀਂ ਅੱਜ ਵੀ ਲੋਕਾਂ ਦੇ, ਸੰਗਤਾਂ ਦੇ ਚਰਨ ਪਵਾ ਰਹੇ ਹਾਂ। ਸਾਡੀ ਖੁਸ਼ਕਿਸਮਤੀ ਹੈ ਵੀ ਸਾਨੂੰ ਇਹ ਡਿਊਟੀ ਅਸੀਂ ਨਿਭਾ ਰਹੇ ਹਾਂ। ਪਹਿਲਾਂ ਲੜੀਵਾਰ ਪ੍ਰਭਾਤ ਫੇਰੀਆਂ ਸ਼ਹਿਰ 'ਚ ਚੱਲਦੀਆਂ ਨੇ, ਫਿਰ ਅੱਜ ਦੇ ਦਿਨ ਸ਼ੁਭ ਦਿਹਾੜੇ ਤੇ ਇਹ ਸੰਗਤ ਇੱਥੋਂ ਚੱਲ ਕੇ ਬਾਬਾ ਲਾਲ ਜੀ ਦੇ ਦਰਸ਼ਨ ਨੂੰ ਧਿਆਨਪੁਰ ਜਾਂਦੀ ਹੈ ਤੇ ਰਸਤੇ ਵਿੱਚ ਅਸੀਂ ਆਪਣਾ ਸੇਵਾ ਦੀ ਲ- ਲੰਗਰ ਦੀ ਸੇਵਾ ਕਰਦੇ ਹਾਂ। ਸੋ ਅੱਜ ਵੀ ਉਸੇ ਲੜੀਵਾਰ 'ਚ ਉਸੇ ਸ਼ੁਭ ਦਿਹਾੜੇ ਤੇ ਸੰਗਤਾਂ ਆਈਆਂ ਨੇ। ਅਸੀਂ ਆਪਣਾ ਯੋਗਦਾਨ, ਆਪਣਾ ਜੋ ਆਪਣੇ ਪਾਪਾਂ ਨੂੰ ਧੋ ਰਹੇ ਹਾਂ ਸੰਗਤਾਂ ਦੇ ਚਰਨ ਪਵਾ ਕੇ, ਸੋ ਉਹਦੀ ਵਧਾਈ ਹੈ। ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਜੋ ਜੋ ਲੋਕ, ਜੋ ਜੋ ਸੰਗਤ ਇਸ ਯਾਤਰਾ ਵਿੱਚ ਆਏ ਨੇ, ਸਾਰਿਆਂ ਨੂੰ ਵਧਾਈ ਹੈ ਤੇ ਇੱਛਾ ਕਰਦੇ ਹਾਂ ਵੀ ਸਾਰਿਆਂ ਦੀ ਮਨੋਕਾਮਨਾ ਬਾਬਾ ਲਾ- ਬਾਬਾ ਲਾਲ ਜੀ ਸਭ ਦੀਆਂ ਪੂਰੀਆਂ ਕਰੇ। ਇੰਨਾ ਹੀ ਕਹਿੰਦਾ ਹੋਇਆ, ਜੈ ਬਾਬਾ ਲਾਲ। ਜੈ ਬਾਬਾ ਲਾਲ ਜੀ।
ਅੱਜ ਇਸ ਪੈਦਲ ਯਾਤਰਾ ਨੂੰ ਹਰ ਸਾਲ ਜਾਂਦੇ ਆ ਫਤਿਹਗੜ੍ਹ ਚੂੜੀਆਂ ਤੋਂ ਸ਼੍ਰੀ ਧਿਆਨਪੁਰ ਧਾਮ। ਅੱਜ ਉਸੇ ਲੜੀ ਤਹਿਤ ਮੁਰੀਦਕੇ ਵਿਖੇ ਜਿਹੜਾ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦਾ ਆਫਿਸ ਹੈ, ਦਫ਼ਤਰ ਹੈ, ਉੱਥੇ ਉਹਨਾਂ ਦੇ ਬੇਟੇ ਰਵੀਨੰਦਨ ਸਿੰਘ ਬਾਜਵਾ ਜੀ ਅੱਜ ਪਹੁੰਚੇ ਆ, ਕਿਉਂਕਿ ਹਰ ਸਾਲ ਇਹ ਸੇਵਾ ਜਿਹੜੀ ਹੈ ਲੰਗਰ ਦੀ ਕਰਦੇ ਆਏ ਨੇ ਔਰ ਅੱਜ ਵੀ ਸੰਗਤਾਂ ਦੇ ਚਰਨ ਪਵਾ ਕੇ ਉਸ ਸੇਵਾ ਨੂੰ ਨਿਭਾ ਰਹੇ ਨੇ। ਬੜੇ ਖੁਸ਼ਕਿਸਮਤ ਹਾਂ ਅਸੀਂ ਸਾਰੇ ਹੀ ਨਗਰ ਨਿਵਾਸੀ ਕਿ ਜਿਹੜਾ ਇਹੋ ਜਿਹੇ ਦਿਨ ਤਿਉਹਾਰ ਅਸੀਂ ਸਭ ਸਾਂਝੇ ਤਰੀਕੇ ਦੇ ਨਾਲ ਇਕੱਠੇ ਹੋ ਕੇ ਮਨਾਉਂਦੇ ਆ, ਕਿਉਂਕਿ ਇਹਦੇ ਤੋਂ ਬਾਅਦ ਫਿਰ ਸ਼ਿਵਰਾਤਰੀ ਦਾ ਪ੍ਰੋਗਰਾਮ ਜਿਹੜਾ ਉਹ ਛੱਬੀ ਤਰੀਕ ਦਾ, ਉਹ ਵੀ ਸਾਰਾ ਸ਼ਹਿਰ ਰਲ ਕੇ ਮਨਾਏਗਾ। ਤੇ ਅਸੀਂ ਆਸ ਕਰਦੇ ਹਾਂ ਕਿ ਇਦਾਂ ਹੀ ਸਾਰੇ ਇੱਕ ਦੂਜੇ ਨਾਲ ਇਕੱਠੇ ਰਹਿਣ ਔਰ ਪਿਆਰ, ਮੁਹੱਬਤ, ਏਕਤਾ ਦਾ ਸਬੂਤ ਦਿੰਦੇ ਰਹਿਣ। ਪਰਮਾਤਮਾ ਹਰ ਇੱਕ ਦੇ ਘਰ ਖੁਸ਼ੀਆਂ ਦੇਵੇ, ਹਰ ਇੱਕ ਦੀ ਮਨੋਕਾਮਨਾ ਪੂਰਨ ਕਰਨ ਔਰ ਬਾਬਾ ਲਾਲ ਜੀ ਦਾ ਆਸ਼ੀਰਵਾਦ ਹਰ ਇੱਕ ਤੇ ਬਣਿਆ ਰਹੇ। ਜੈ ਸ਼੍ਰੀ ਬਾਬਾ ਲਾਲ ਜੀ।
ਮੈਂ ਕਰਨ ਮੁਰੀਦਕੇ, ਯੂਥ ਕਾਂਗਰਸ ਹਲਕਾ ਪ੍ਰਧਾਨ ਫਤਿਹਗੜ੍ਹ ਚੂੜੀਆਂ, ਸਾਰੀ ਸੰਗਤ ਨੂੰ ਸ਼੍ਰੀ ਬਾਬਾ ਲਾਲ ਜੀ ਦੀ ਸ਼ੋਭਾ ਯਾਤਰਾ ਦੀ ਵਧਾਈ ਦਿੰਦਾ ਹਾਂ ਤੇ ਇਹ ਜੋ ਯਾਤਰਾ ਸਫਲ ਹੋਈ ਹੈ, ਇਹਦੇ ਲਈ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ।
ਮੈਂ ਪੁਸ਼ਪਿੰਦਰ ਟੀਟੂ, ਸਰਪੰਚ, ਸਾਬਕਾ ਸਰਪੰਚ ਪਿੰਡ ਡਾਲਾ ਚੱਕ। ਅੱਜ ਸ਼੍ਰੀ ਬਾਬਾ ਲਾਲ ਜੀ ਦੀ ਸ਼ੋਭਾ ਯਾਤਰਾ ਤੇ ਸਾਰੇ ਇਲਾਕੇ ਨੂੰ, ਨਗਰ ਨਿਵਾਸੀਆਂ ਨੂੰ, ਪੂਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਕਿ ਹਰ ਸਾਲ ਇਸੇ ਤਰ੍ਹਾਂ ਬਾਬਾ ਲਾਲ ਜੀ ਕਿਰਪਾ ਕਰਦੇ ਰਹਿਣ ਸੰਗਤ ਤੇ, ਪੂਰੇ ਨਗਰ ਤੇ, ਔਰ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੰਗਤ ਸ਼ੋਭਾ ਯਾਤਰਾ 'ਚ ਵੱਧ ਤੋਂ ਵੱਧ ਨਿਕਲੇ ਤਾਂ ਗੁਰੂ ਮਹਾਰਾਜ ਕਿਰਪਾ ਕਰਨ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੂਰੀ ਸੰਗਤ ਦਾ।
ਪ੍ਰਧਾਨ ਨੰਬਰਦਾਰ ਯੂਨੀਅਨ ਫਤਿਹਗੜ੍ਹ ਚੂੜੀਆਂ। ਅੱਜ ਜੋ ਸ਼ੋਭਾ ਯਾਤਰਾ ਫਤਿਹਗੜ੍ਹ ਤੋਂ ਧਿਆਨਪੁਰ ਨੂੰ ਜਾ ਰਹੀ ਹੈ, ਉਹਦਾ ਸਵਾਗਤ ਇੱਥੇ ਕੀਤਾ। ਅਸੀਂ ਸਾਰੇ ਭਰਾਵਾਂ ਨੇ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੇ ਆ ਸਾਰਿਆਂ ਨੂੰ। ਅੱਜ ਸ੍ਰੀ ਬਾਬਾ ਲਾਲ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਫਤਿਹਗੜ੍ਹ ਚੂੜੀਆਂ ਦਾ ਉਪਰਾਲਾ ਬੜਾ ਵਧੀਆ ਜਿਹੜਾ ਕੱਢਦੇ ਨੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਜੋ ਨਗਰ ਕੀਰਤਨ ਆ ਬਾਬਾ ਲਾਲ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤ ਸਾਧ ਸੰਗਤਾਂ ਦਾ ਚਰਨ ਪਾਏ ਸਾਡੇ ਘਰ ਵਿੱਚ ਪਵਿੱਤਰ ਕੀਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਬਾਬਾ ਲਾਲ ਦੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਾਲਾਂ ਤੋਂ ਫਤਿਹਗੜ੍ਹ ਚੂੜੀਆਂ ਦੀ ਪਵਿੱਤਰ ਧਰਤੀ ਤੋਂ ਬਾਬਾ ਲਾਲ ਦਿਆਲ ਜੀ ਦਾ ਜਿਹੜਾ ਸੰਗ ਉਹ ਚੱਲ ਰਿਹਾ ਵਾ। ਜਦੋਂ ਵੀ ਬਾਬਾ ਲਾਲ ਜੀ ਨੇ ਕਿਰਪਾ ਕੀਤੀ ਆ, ਉਹ ਸਮੇਂ ਸਮੁੱਚੀਆਂ ਸੰਗਤਾਂ ਨੇ, ਪਿੰਡ ਮੰਜਿਆਂਵਾਲੀ ਦੀਆਂ ਸੰਗਤਾਂ ਨੇ ਇੱਥੇ ਉਸ ਸੰਗ ਨੂੰ ਰੋਕ ਕੇ ਮਾਨ ਸਨਮਾਨ ਕੀਤਾ ਵਾ ਤੇ ਜਿਹੜਾ ਵੀ ਮਾਨ ਸਨਮਾਨ ਸੰਗਤਾਂ ਨੇ ਕੀਤਾ ਵਾ, ਆਉਣ ਵਾਲੇ ਸਾਲ ਤੱਕ ਜੋ ਵੀ ਮਨੋਕਾਮਨਾ ਮਨੋਭਾਵਨਾ ਸੀ, ਉਹ ਲੋਕਾਂ ਦੀ ਸੰਗਤਾਂ ਦੀ ਪੂਰੀ ਹੋਈ ਆ ਤੇ ਲੋਕਾਂ ਦਾ ਉਤਸ਼ਾਹ ਬਣਿਆ ਵਾ। ਇਸ ਕਰਕੇ ਅਸੀਂ ਬਾਬਾ ਲਾਲ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿਹੜੀ ਇਹ ਸੇਵਾ ਵਾ, ਇਹ ਜਿੰਨਾ ਚਿਰ ਤੁਸੀਂ ਕਰਾਉਂਦੇ ਰਹੋਗੇ, ਓਨਾ ਚਿਰ ਸੰਗਤਾਂ ਕਰਦੀਆਂ ਰਹਿਣਗੀਆਂ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਕਰਨ ਦਾ ਬਲ ਬਖਸ਼ਿਓ, ਤਾਂ ਕਿ ਤੁਹਾਡੇ ਘਰ ਦੇ ਵਿੱਚ ਕੋਈ ਘਾਟਾ ਨਹੀਂਗਾ। ਇਸੇ ਤਰ੍ਹਾਂ ਫਤਿਹਗੜ੍ਹ ਚੂੜੀਆਂ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਚੱਲਦਾ ਆਵੇ ਤੇ ਰਸਤੇ ਦੇ ਵਿੱਚ ਜਿੰਨੇ ਵੀ ਪੜਾਅ ਨੇ, ਸਾਰੇ ਸੇਵਾ ਕਰਦੇ ਆਉਣ। ਜੇ ਕਿਸੇ ਦੀ ਕੋਈ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਅਣਜਾਣ ਸਮਝ ਕੇ ਮਾਫੀ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਪੈਦਲ ਯਾਤਰਾ ਹੈ, ਅਠਾਈਵੀਂ ਪੈਦਲ ਯਾਤਰਾ ਵਾ। ਇਹ ਸ਼੍ਰੀ ਬਾਬਾ ਲਾਲ ਜੀ ਦਿਆਲ ਸੇਵਕ ਸਭਾ ਫਤਿਹਗੜ੍ਹ ਚੂੜੀਆਂ ਵੱਲੋਂ ਅ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਸ਼੍ਰੀ ਧਿਆਨਪੁਰ ਧਾਮ ਵਿਖੇ ਜਾ ਰਹੀ ਹੈ। ਰਸਤੇ ਦੇ ਵਿੱਚ ਜਿੰਨੇ ਵੀ ਅਹ, ਠਹਿਰਾਵ ਆਉਂਦੇ ਨੇ, ਉੱਥੇ ਵੱਖ-ਵੱਖ ਲੰਗਰ ਪ੍ਰਸ਼ਾਦ ਦਾ ਪ੍ਰਬੰਧ ਕੀਤਾ ਹੋਇਆ ਤੇ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ ਧਿਆਨਪੁਰ ਧਾਮ ਵਿਖੇ ਜਾਣ ਦਾ ਤੇ ਮਹਾਰਾਜ ਕੋ ਆਸ਼ੀਰਵਾਦ ਪ੍ਰਾਪਤ ਕਰਨ ਦਾ।
ਅੱਜ ਸ਼੍ਰੀ ਬਾਬਾ ਲਾਲ ਦਿਆਲ ਸੇਵਕ ਸਭਾ ਫਤਿਹਗੜ੍ਹ ਚੂੜੀਆਂ ਵੱਲੋਂ ਅਠਾਈਵੀਂ ਪੈਦਲ ਯਾਤਰਾ ਫਤਿਹਗੜ੍ਹ ਚੂੜੀਆਂ ਤੋਂ ਚੱਲ ਕੇ ਧਿਆਨਪੁਰ ਜਾ ਰਹੀ ਆ। ਰਸਤੇ ਵਿੱਚ ਬਹੁਤ ਸਾਰੇ ਲੋਕਾਂ ਦੇ ਉਤਸ਼ਾਹ ਦੇ ਨਾਲ ਲੰਗਰ ਭੰਡਾਰੇ ਲੱਗੇ ਦੇ ਨੇ ਔਰ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਇਸ ਪੈਦਲ ਯਾਤਰਾ ਦਾ। ਠਾਕੁਰ ਜੀ ਇਹਨਾਂ ਤੇ ਇਸੇ ਤਰ੍ਹਾਂ ਹੀ ਆਪਣਾ ਅਸ਼ੀਰਵਾਦ ਬਣਾਈ ਰੱਖਣ।
ਜੈ ਸ਼੍ਰੀ ਬਾਬਾ ਲਾਲ ਜੀ। ਫਤਿਹਗੜ੍ਹ ਚੂੜੀਆਂ ਤੋਂ ਅੱਜ ਸਵੇਰੇ ਪੰਜ ਵਜੇ ਤੋਂ ਅਠਾਈਵੀਂ ਪੈਦਲ ਯਾਤਰਾ ਸ਼ੁਰੂ ਹੋਈ ਹੈ, ਜੋ ਕਿ ਪਿੰਡਾਂ 'ਚ ਹੁੰਦੀ ਹੋਈ ਧਿਆਨਪੁਰ ਪਹੁੰਚੇਗੀ, ਜਿਸ ਦੇ ਵਿੱਚ ਸੰਗਤਾਂ ਵਿੱਚ ਕਾਫੀ ਉਤਸ਼ਾਹ ਵਾ। ਵੱਖ-ਵੱਖ ਲੰਗਰ ਭੰਡਾਰੇ ਚੱਲ ਰਹੇ ਨੇ। ਹੁਣ ਇਸ ਟਾਈਮ ਅਸੀਂ ਛਿਛੜੇਵਾਲ ਬਾਜਵਾ ਸਾਹਿਬ ਦੇ ਗ੍ਰਹਿ ਤੇ ਪਹੁੰਚੇ ਹਾਂ, ਜਿੱਥੇ ਸਵਾਗਤ ਕੀਤਾ ਗਿਆ। ਜੈ ਸ਼੍ਰੀ ਬਾਬਾ।
ਅਠਾਵੀਂ ਪੈਦਲ ਯਾਤਰਾ ਸ਼ੋਭਾ ਯਾਤਰਾ ਬੜੀ ਧੂਮ-ਧਾਮ ਦੇ ਨਾਲ ਫਤਿਹਗੜ੍ਹ ਚੂੜੀਆਂ ਤੋਂ ਵੱਖੋ-ਵੱਖ ਪਿੰਡਾਂ ਥਾਣੀ ਹੁੰਦੀ ਹੋਈ ਧਿਆਨਪੁਰ ਧਾਮ ਪਹੁੰਚੇਗੀ। ਰਾਹ ਦੇ ਵਿੱਚ ਸੰਗਤਾਂ ਵੱਲੋਂ ਬਹੁਤ ਵੱਖ-ਵੱਖ ਤਰ੍ਹਾਂ ਦੇ ਲੰਗਰ ਭੰਡਾਰਿਆਂ ਦਾ ਖੂਬ ਇੰਤਜ਼ਾਮ ਕੀਤਾ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਹ ਸ਼ੋਭਾ ਯਾਤਰਾ ਫਤਿਹਗੜ੍ਹ ਚੂੜੀਆਂ ਤੋਂ ਧਿਆਨਪੁਰ ਧਾਮ ਪਹੁੰਚੇਗੀ।
ਚੂੜੀਆਂ ਤੋਂ ਬਾਬਾ ਲਾਲ ਜੀ ਦੀ ਅਠਾਈਵੀਂ ਪੈਦਲ ਯਾਤਰਾ, ਜੋ ਫਤਿਹਗੜ੍ਹ ਚੂੜੀਆਂ ਤੋਂ ਸਵੇਰੇ ਪੰਜ ਵਜੇ ਸਟਾਰਟ ਹੋਈ ਹੈ ਤੇ ਅੱਜ ਇਸ ਵੇਲੇ ਛਿਛੜੇਵਾਲ ਬਾਜਵਾ ਸਾਹਿਬ ਜੀ ਦੇ ਘਰ ਪਹੁੰਚੀ ਹੈ, ਜਿੱਥੇ ਉਹਨਾਂ ਦਾ ਹੁੰਮ ਹੁਮਾ ਕੇ ਸਵਾਗਤ ਕੀਤਾ ਗਿਆ। ਅੱਜ ਅ, ਜ- ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ ਤੇ ਸਾਡੇ ਪੂਰੇ ਪਰਿਵਾਰ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਸਭ ਨੂੰ ਬਾਬਾ ਲਾਲ ਜੀ ਦੀ ਇਸ ਪੈਦਲ ਯਾਤਰਾ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ। ਜੈ ਬਾਬਾ ਲਾਲ ਜੀ, ਜੈ ਬਾਬਾ ਲਾਲ ਜੀ।
ਭਾਗਾਂ ਵਾਲੇ ਆ ਕਿ ਬਾਬਾ ਲਾਲ ਜੀ ਹਰ ਸਾਲ ਦਰਸ਼ਨ ਦਿੰਦੀ ਹੈ, ਸੰਗਤ ਆਉਂਦੀ ਹੈ ਸਾਡੇ ਘਰ। ਇਸੇ ਤਰ੍ਹਾਂ ਹੀ ਮਾਲਕ ਸਾਨੂੰ ਤੰਦਰੁਸਤੀ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਆਸਾਂ ਮੁਰਾਦਾਂ ਮਾਲਕ ਪੂਰੀਆਂ ਕਰਦਾ ਵਾ। ਇਸੇ ਤਰ੍ਹਾਂ ਮਹਾਰਾਜ ਕਿਰਪਾ ਰੱਖੇ ਤੇ ਸੇਵਾ ਲੈਂਦਾ ਰਹੇ।
ਹਾਂਜੀ, ਤੁਸੀਂ ਪੈਦਲ ਸ਼ੋਭਾ ਯਾਤਰਾ ਤੇ ਆਏ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਬਾਬਾ ਲਾਲ ਜੀ ਨੇ ਸਾਨੂੰ ਬੁਲਾਇਆ, ਮੈਨੂੰ ਬਹੁਤ ਵਧ- ਅੱਛਾ ਲੱਗ ਰਿਹਾ ਹੈ। ਬਾਬਾ ਲਾਲ ਜੀ ਨੇ ਆਪਣੀ ਸੰਗਤ ਦੇ ਨਾਲ ਮੈਨੂੰ ਵੀ ਆਪਣੇ ਦਰਬਾਰ ਤੇ ਮੱਥਾ ਟੇਕਣ ਦਾ ਮੌਕਾ ਦਿੱਤਾ ਹੈ ਔਰ ਮੈਂ ਬਹੁਤ ਖੁਸ਼ ਹਾਂ। ਮੈਂ ਪਿਛਲੇ ਅੱਠ ਦਸ ਸਾਲਾਂ ਤੋਂ ਲਗਾਤਾਰ ਆ ਰਹੀ ਹਾਂ ਔਰ ਬਾਬਾ ਲਾਲ ਜੀ ਅੱਗੇ ਪ੍ਰਾਰਥਨਾ ਕਰਦੀ ਹਾਂ, ਜਿੰਨੀ ਦੇਰ ਤੱਕ ਮੇਰੇ ਸਵਾਸ ਚੱਲਦੇ ਆ, ਮੈਨੂੰ ਹਮੇਸ਼ਾ ਆਪਣੇ ਚਰਨਾਂ ਨਾਲ ਲਗਾਈ ਰੱਖੇ।
ਕਰਾਏ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਅੱਜ ਫਤਿਹਗੜ੍ਹ ਚੂੜੀਆਂ ਤੋਂ ਬਾਬਾ ਲਾਲ ਦਿਆਲ ਸਭਾ ਸੇਵਕ ਸਭਾ ਫਤਿਹਗੜ੍ਹ ਚੂੜੀਆਂ ਵੱਲੋਂ ਅਠਾਈਵੀਂ ਪੈਦਲ ਸ਼ੋਭਾ ਯਾਤਰਾ ਜੋ ਕਿ ਧਿਆਨਪੁਰ ਧਾਮ ਵਿਖੇ ਜਾ ਰਹੀ ਆ। ਸ਼ੋਭਾ ਯਾਤਰਾ ਵਿੱਚ ਸੰਗਤਾਂ ਦਾ ਬਹੁਤ ਜ਼ਿਆਦਾ ਹੜ੍ਹ, ਬਹੁਤ ਜ਼ਿਆਦਾ ਪਿਆਰ ਹੈ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ ਨੇ। ਸ਼ੋਭਾ ਯਾਤਰਾ ਦਾ ਰਸਤੇ ਵਿੱਚ ਜਗ੍ਹਾ ਜਗ੍ਹਾ ਬਹੁਤ ਜ਼ਿਆਦਾ ਸਵਾਗਤ ਕੀਤਾ ਗਿਆ ਵਾ। ਸੰਗਤਾਂ ਵੱਲੋਂ ਬੜਾ ਹੀ ਉਤਸ਼ਾਹ ਵਿਖਾਇਆ ਗਿਆ ਔਰ ਆਈ ਹੋਈ ਸੰਗਤ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਗਈ।
ਇਸੇ ਤਰ੍ਹਾਂ ਹੀ ਇਹ ਹਰ ਸਾਲ ਸ਼ੋਭਾ ਯਾਤਰਾ ਚੱਲਦੀ ਰਹੇਗੀ ਤੇ ਅਸੀਂ ਉਮੀਦ ਔਰ ਆਸ਼ਾ ਕਰਦੇ ਹਾਂ ਕਿ ਇਹ ਲੋਕਾਂ ਦਾ ਪਿਆਰ ਔਰ ਵਿਸ਼ਵਾਸ ਸ਼ੋਭਾ ਯਾਤਰਾ ਪ੍ਰਤੀ ਸਾਨੂੰ ਇਸ ਤਰ੍ਹਾਂ ਹੀ ਮਿਲਦਾ ਰਹੇਗਾ। ਮੈਂ ਬਾਬਾ ਲਾਲ ਦਿਆਲ ਸਬਕ ਦਾ ਸੇਵਕ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਲੋਕਾਂ ਨੂੰ, ਸਮਾਜ ਨੂੰ ਧਾਰਮਿਕਤਾ ਨਾਲ ਜੋੜ ਰਹੇ ਨੇ, ਲੋਕਾਂ ਨੂੰ ਆਪਣੇ ਸਨਾਤਨ ਬਾਰੇ, ਆਪਣੇ ਧਰਮ ਪ੍ਰਚਾਰ ਬਾਰੇ ਜਾਗਰੂਕ ਕਰ ਰਹੇ ਨੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਵਾ, ਬਹੁਤ ਵੱਡੀ ਮਿਹਨਤ ਕਰਦੇ ਨੇ। ਹਰ ਸਾਲ ਫਤਿਹਗੜ੍ਹ ਚੂੜੀਆਂ 'ਚ ਇਹਨਾਂ ਦੀਆਂ ਪ੍ਰਭਾਤ ਫੇਰੀਆਂ ਰੈਗੂਲਰ ਪੰਦਰਾਂ ਦਿਨ ਚੱਲਦੀਆਂ ਨੇ ਔਰ ਪੰਦਰਾਂ ਦਿਨ ਦੀ ਬਹੁਤ ਵੱਡੀ ਤਪੱਸਿਆ ਹੁੰਦੀ ਆ, ਪੰਦਰਾਂ ਦਿਨ ਕਿਸੇ ਕੰਮ ਨੂੰ ਚਲਾਉਣਾ, ਔਰ ਬਾਬਾ ਲਾਲ ਦੇਵ ਦਿਆਲ ਸੇਵਕ ਸਭਾ ਇਸ ਕੰਮ ਨੂੰ ਬੜੇ ਹੀ ਦ੍ਰਿੜਤਾਪੂਰਨ ਕਰ ਰਹੀ ਆ। ਔਰ ਹਰ ਸਾਲ ਫਤਿਹਗੜ੍ਹ ਚੂੜੀਆਂ 'ਚ ਇਹਨਾਂ ਵੱਲੋਂ ਮਾਤਾ ਰਾਣੀ ਦੇ ਮੰਦਿਰ ਮੂਰਤੀ ਪੂਜਾ ਦੇ ਵਿੱਚ ਵਿਸ਼ਾਲ ਇਕੱਠ ਕੀਤਾ ਜਾਂਦਾ, ਜਿਹਦੇ ਵਿੱਚ ਆਸ-ਪਾਸ ਕੋਈ ਚਾਲੀ ਪੰਜਾਹ ਪਿੰਡਾਂ ਦੇ ਲੋਕ, ਜਿੱਥੇ ਕੋਈ ਚਾਰ ਪੰਜ ਹਜ਼ਾਰ ਲੋਕਾਂ ਦਾ ਪ੍ਰੋਗਰਾਮ ਕੀਤਾ ਜਾਂਦਾ ਵਾ, ਉਹਦੇ ਵਿੱਚ ਸਾਰਾ ਲੰਗਰ ਦੀ ਵਿਵਸਥਾ ਬਹੁਤ ਵਧੀਆ ਰਹਿੰਦੀ ਆ। ਤੇ ਅੱਗੇ ਵੀ ਇਹ ਇਦਾਂ ਹੀ ਕੰਮ ਕਰਦੇ ਰਹਿਣ, ਪ੍ਰਮਾਤਮਾ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਕੋਲ ਬਹੁਤ ਬਲਪੂਰਵਕ ਕੰਮ ਕਰਵਾਉਂਦਾ ਰਹੇ। ਮੈਂ ਬਾਬਾ ਲਾਲ ਦੇਵ ਸੇਵਕ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੈਕਾਰਾ ਬਾਬਾ ਲਾਲ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅਸੀਂ ਜੀ ਬਹੁਤ ਧੰਨਵਾਦ ਕਰਦੇ ਹਾਂ ਗਰੀਬ ਨਿਵਾਸ ਸਾਡੇ ਘਰ ਬਾਬਾ ਲਾਲ ਦਿਆਲ ਜੀ ਦੇ। ਹਾਂਜੀ, ਸੰਗਤ ਫਤਿਹਗੜ੍ਹ ਚੂੜੀਆਂ ਤੋਂ ਸਭਾ ਬਾਬਾ ਲਾਲ ਦੀ, ਤੇ ਹਰ ਸਾਲ ਇਸੇ ਤਰ੍ਹਾਂ ਆਉਂਦੇ ਨੇ। ਸਾਡੀਆਂ ਬੜੀਆਂ ਮਨੋਕਾਮਨਾ, ਦਿਲ ਦੀਆਂ ਦਰਿਹਾਈਆਂ, ਸਾਡੇ ਕਾਰੋਬਾਰ ਵਿੱਚ ਬੜੇ ਵਾਧੇ ਪਏ ਨੇ। ਸਾਡੇ ਬੱਚਿਆਂ ਦੀਆਂ ਅਰਦਾਸਾਂ ਕਰਾਉਂਦੇ ਰਹੇ, ਦੇਸਾਂ ਵਿਦੇਸਾਂ ਵਿੱਚ ਮੱਲਾਂ ਮਾਰੀਆਂ ਜਾ ਕੇ। ਅਸੀਂ ਪੰਜ ਭਰਾਵਾਂ, ਪੰਜਾਂ ਭਰਾਵਾਂ ਦੀਆਂ ਸਾਡੀਆਂ ਔਲਾਦਾਂ ਪਾਰ ਨੇ, ਪਰਮਾਤਮਾ ਦੀ ਦੇਣ ਆ। ਅਸੀਂ ਤਨੋਂ ਮਨੋਂ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਬਾਬਾ ਲਾਲ ਦਿਆਲ ਜੀ, ਸਾਡੇ ਗੁਰੂ ਨੇ।
ਲੰਗਰ ਭੰਡਾਰੇ ਲਾਏ ਜਾਂਦੇ ਆ, ਬੜੇ ਪ੍ਰੇਮ ਨਾਲ ਜਿਹੜਾ ਉਹ ਸੇਵਾ ਕੀਤੀ ਜਾਂਦੀ ਹੈ। ਤੇ ਫਤਿਹਗੜ੍ਹ ਚੂੜੀਆਂ ਵਾਸੀਆਂ ਵੱਲੋਂ ਔਰ ਸਭਾ ਵੱਲੋਂ ਸਾਰੇ ਜਿੰਨੇ ਵੀ ਆ ਰਸਤੇ ਵਿੱਚ ਜਿਹੜੇ ਭਗਵਾਨ ਦੇ, ਗੁਰੂ ਮਹਾਰਾਜ ਦੇ ਪ੍ਰੇਮੀ ਆ, ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ। ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਬਾਬਾ ਲਾਲ।